ਗੁਰਾ ਸਾ ਬਿਧ ਤੁਮ ਹਰ ਜਾਨੋ ਆਪੇ। ਹਮ ਰੁਲਦੇ ਫਿਰਦੇ ਕੋਈ ਬਾਤ ਨਾ ਪੁੱਛਦਾ, ਗੁਰ ਸਤਿਗੁਰ ਸੰਗ ਕਿਰੇ ਹਮ ਥਾਪੇ।
ਪਹੁੰਚ ਗਿਆ ਜੇਠਾ ਜਾ ਪਿੰਡ ਨਾਨਕੇ, ਭਾਈਚਾਰਾ ਇਕੱਠਾ ਹੋਇਆ ਸਾਰਾ ਆਣ ਕੇ, ਭਾਈਚਾਰਾ ਇਕੱਠਾ ਹੋਇਆ ਸਾਰਾ ਆਣ ਕੇ।
ਓ ਸਤਿਗੁਰਾਂ ਲਾ ਕੇ ਛਾਤੀ ਨਾ ਪਰੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ।
ਦੱਸ ਮੈਨੂੰ ਕਾਹਤੋਂ ਡੋਲਦਾ ਏ ਬੱਚਿਆ, ਅੱਜ ਤੋਂ ਤੂੰ ਸਾਡਾ ਏ ਬਚਨ ਪੱਕਿਆ, ਅੱਜ ਤੋਂ ਤੂੰ ਸਾਡਾ ਏ ਬਚਨ ਪੱਕਿਆ।
ਲੱਗੇ ਸਾਨੂੰ ਅਸੀਂ ਕਰਜ਼ਾਈ ਤੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ।
ਸਾਰਿਆਂ ਨੇ ਕੀਤਾ ਸੀ ਪਿਆਰ ਰੱਜ ਕੇ, ਜਾਈਏ ਤੇਰੇ ਉੱਤੋਂ ਹੀਰਿਆ ਸਦਕੇ। ਸਾਰਿਆਂ ਨੇ ਕੀਤਾ ਸੀ ਪਿਆਰ ਰੱਜ ਕੇ, ਜਾਈਏ ਤੇਰੇ ਉੱਤੋਂ ਹੀਰਿਆ ਸਦਕੇ।
ਲੋਕੀ ਹੋ ਗਏ ਇਕੱਠੇ ਉੱਥੇ ਘੇਰੇ ਘੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ।
ਜਿਹਦੇ ਨਹੀਂ ਸੀ ਡਰਦਾ ਕੋਈ ਮੱਥੇ ਲੱਗਦਾ, ਵਾਰਸ ਬਣੂਗਾ ਜੇਠਾ ਚੌਥੀ ਪੱਗ ਦਾ, ਵਾਰਸ ਬਣੂਗਾ ਜੇਠਾ ਚੌਥੀ ਪੱਗ ਦਾ।
ਚੜ੍ਹਿਆ ਸੂਰਜ ਮਿਟ ਗਿਆ ਨੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ।
ਹੋਰੇ ਜਵਾਨ ਨਾਨੀ ਕੋਲ ਪਲ ਕੇ, ਵੇਚਦਾ ਹੈ ਕੁੰਗਣੀਆਂ ਤਲ ਤਲ ਕੇ, ਵੇਚਦਾ ਹੈ ਕੁੰਗਣੀਆਂ ਤਲ ਤਲ ਕੇ।
ਦੇਖਦੇ ਆ ਕਾਪੀ ਗਾਹਕ ਵੀ ਬਥੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ।
ਗੋਇੰਦਵਾਲ ਨਿੱਤ ਸੇਵਾ ਕਰਦੇ, ਬਣ ਗਏ ਮੁਰੀਦ ਪੱਕੇ ਗੁਰੂ ਘਰ ਦੇ, ਬਣ ਗਏ ਮੁਰੀਦ ਪੱਕੇ ਗੁਰੂ ਘਰ ਦੇ।
ਚੱਲਦੇ ਲੰਗਰ ਸ਼ਾਮ ਤੇ ਸਵੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ।
ਪਹਿਲਾਂ ਜਦੋਂ ਤੀਜੇ ਪਾਤਸ਼ਾਹ ਨੂੰ ਤੱਕਿਆ, ਦਿਲ ਵਿੱਚ ਕਰ ਲੈ ਕਰਾਰ ਪੱਕਿਆ, ਦਿਲ ਵਿੱਚ ਕਰ ਲੈ ਕਰਾਰ ਪੱਕਿਆ।
ਮਿੱਠੇ ਮਿੱਠੇ ਬੋਲ ਲੱਗਦੇ ਚੰਗੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ,
ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ, ਤੀਜੇ ਗੁਰਾਂ ਜੇਠੇ ਉੱਤੇ ਕੀਤੀ ਮੇਰਿਆ। ਹੋ।